ਪੁਰਖ ਦੀ ਆਮਦ ਤੋਂ ਪਹਿਲਾਂ ਬਰਕੀ ਨਗਰ ਦੇ ਵਿੱਚ ਸਿੰਘ ਸਾਹਿਬ baba mehtab singh ji ਨੇ ਕੀ ਵਿਹਾਰ ਕੀਤਾ, ਸੁਰਤ ਕਰਕੇ ਸੁਣੋ। narad ਕਹੇ, narad ਕਹੇ ਮੈਂ ਵੀ ਕੱਢ ਕੇ ਕਲਮ ਦਵਾਤ। narad ਮੁਨੀ ਕਹਿ ਰਿਹਾ, narad ਸਤਿਗੁਰੂ ਵੀ ਆ ਤੇ narad ਸ਼ਬਦ ਦੀ ਧਾਰ ਵੀ ਆ, narad ਮੁਨੀ ਆ ਔਰ narad ਬਹੁਤ ਪੁਰਾਣਾ ਹੈ। ਆਦਿ ਤੋਂ ਲੈ ਕੇ ਅੰਤ ਤੱਕ, ਮੱਧ ਤੱਕ narad ਦੇ ਕੋਲ ਸਾਰਾ ਹੀ ਲੇਖਾ ਜੋਖਾ ਗ੍ਰੰਥ ਬਿਨਾਂ ਅੱਖਰਾਂ ਤੋਂ ਹੈ। ਔਰ ਸਾਰਾ ਲੇਖਾ ਜੋਖਾ narad ਕਹਿੰਦਾ ਮੇਰੇ ਕੋਲ ਸਾਰਾ ਹੀ ਲੇਖਾ ਜੋਖਾ ਹੈ, ਧਰਨੀ ਦਾ ਵੀ ਲੇਖਾ ਜੋਖਾ ਮੇਰੇ ਕੋਲ ਹੈ। ਔਰ narad ਕੁਛ ਕਹਿ ਰਿਹਾ, narad ਮੁਨੀ ਸੁਰਤ ਕਰਕੇ ਸੁਣੋ। narad ਕਹੇ ਮੈਂ ਵੀ ਕੱਢ ਕੇ ਕਲਮ ਦਵਾਤ, ਸ਼ਾਹੀ ਸ਼ਹਿਨਸ਼ਾਹ ਦੀ ਤੂੜੀ ਨਾਲ ਚਮਕਾਈਆ। ਸ਼ਾਹੀ ਕਿਹਦੇ ਨਾਲ? ਸ਼ਹਿਨਸ਼ਾਹ ਦੀ ਧੂੜੀ ਨਾਲ ਚਮਕਾ ਰਿਹਾ। ਮੰਗ ਮੰਗੀ ਮੈਨੂੰ ਵੀ ਦੇ ਨਜਾਤ, ਦਰ ਤੇਰੇ ਆਸ ਰਖਾਈਆ। ਮੇਰੇ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਝਗੜਾ ਮੇਟ ਜਾਤ ਪਾਤ। narad ਕਹਿ ਰਿਹਾ ਕਿ ਤੂੰ ਮੇਰਾ ਸ਼ਹਿਨਸ਼ਾਹ ਸ਼ਾਹ ਪਾਤਸ਼ਾਹ akalpurakh, ਤੂੰ ਜਾਤ ਪਾਤ ਦਾ ਜਿਹੜਾ ਝਗੜਾ ਇਹ ਖਤਮ ਕਰ ਦੇ। ਦੀਨ ਦੁਨੀ ਵੰਡ ਰਹੇ ਨਾ ਰਾਈਆ, ਕਿ ਜਿਹੜੀ ਇਹ ਤੇਰੀ ਦੀਨ ਦੁਨੀਆ 84 ਹੈ, ਜਾਤਾਂ ਪਾਤਾਂ ਦੀ ਵੰਡ ਦੇ ਵਿੱਚ ਪਈ ਹੋਈ ਆ, ਔਰ ਇਹਨਾਂ ਦੀ ਮੂਲ ਰੂਪ ਦੇ ਵਿੱਚ ਜਿਹੜੀ ਜਾਤਾਂ ਪਾਤਾਂ ਦੀ ਵੰਡ ਹੈ ਇਹਨੂੰ ਖਤਮ ਕਰ ਦੇ, ਨਾ ਰਵੇ। ਇਹ narad ਕਹਿ ਰਿਹਾ। ਫੇਰ ਬਿਨਾਂ ਅੱਖਰਾਂ ਤੋਂ ਵੇਖੀ ਇੱਕ kitab. narad ਨੇ ਫਿਰ ਬਿਨਾਂ ਅੱਖਰਾਂ ਤੋਂ kitab ਵੇਖੀ, ਕੋਈ ਅੱਖਰਾਂ ਵਾਲੀ kitab ਨਹੀਂ ਖੋਲ ਕੇ ਵੇਖੀ, ਬਿਨਾਂ ਅੱਖਰਾਂ ਤੋਂ ਨਿਰਅਖਰ ਧਾਰ ਦੇ ਵਿੱਚ narad ਨੇ kitab ਵੇਖੀ ਜਨ ਭਗਤੋ। ਫੇਰ ਬਿਨਾਂ ਅੱਖਰਾਂ ਤੋਂ ਵੇਖੀ ਇੱਕ kitab, ਜਿਹੜੀ kutbkhanna ਵਿੱਚੋਂ ਹੱਥ ਕਿਸੇ ਨਾ ਆਈਆ, ਕਿ ਉਹ kitab ਕਿਸੇ ਵੀ kutbkhanna ਦੇ ਵਿੱਚੋਂ ਕਿਸੇ ਦੇ ਹੱਥ ਆਉਣ ਵਾਲੀ ਨਹੀਂ ਗੀ, ਅੱਖਰਾਂ ਵਾਲੀ ਨਹੀਂ ਗੀ। ਜਿਸ ਦੀ ਉਡੀਕ ਵਿੱਚ ਨੱਕ ਰਗੜਿਆ 21 ਵਾਰ ਸਿੰਘ ਮਹਿਤਾਬ। ਕਿੱਥੇ ਰਗੜਿਆ ਹਰ ਸੰਗਤ ਜੀ? ਉਹ ਸਿੰਘ ਮਹਿਤਾਬ ਨੇ 21 ਵਾਰ ਨੱਕ ਬਰਕੀ ਦੇ ਵਿੱਚ। narad ਕਹਿ ਰਿਹਾ ਮੈਂ kitab ਵੇਖਿਆ, ਔਰ ਕੀ ਵੇਖਿਆ? ਜਿਸ ਦੀ ਉਡੀਕ ਵਿੱਚ ਨੱਕ ਰਗੜਿਆ 21 ਵਾਰ ਸਿੰਘ ਮਹਿਤਾਬ, ਮਤਾ ਪ੍ਰਭ ਦੇ ਨਾਲ ਆਈਆ। ਕਿ ਬਰਕੀ ਦੇ ਵਿੱਚ ਸਿੰਘ ਮਹਿਤਾਬ ਨੇ 21 ਵਾਰ ਨੱਕ ਰਗੜਿਆ, ਜਿਸ ਦੀ ਉਡੀਕ ਦੇ ਵਿੱਚ, ਉਡੀਕ ਸਮਝ ਰਹੇ, ਜਿਸ ਦੀ ਸਾਰਿਆਂ ਹੀ ਉਡੀਕ ਕੀਤੀ, ਜਿਸ ਦੀ ਸੰਤ ਮਣੀ ਸਿੰਘ ਨੇ ਉਡੀਕ ਕੀਤੀ, ਜਿਸ ਦੀ avtar pehgamber ਗੁਰੂ ਸਾਹਿਬਾਨਾਂ ਨੇ ਉਡੀਕ ਕੀਤੀ, ਜਿਸ ਦੀ ਧਰਨੀ ਨੇ ਉਡੀਕ ਕੀਤੀ, ਜਿਸ ਦੀ ਜੇਠ ਮਹੀਨੇ ਨੇ ਉਡੀਕ ਕੀਤੀ, ਪਹਿਲੀ ਜੇਠ ਤੋਂ ਪੰਜਵੀਂ ਜੇਠ ਤੱਕ। ਜੇਠ ਕਹੇ ਮੈਂ ਪੰਚਮ ਪੰਚਮ ਦਿਨ ਇੰਤਜ਼ਾਰ ਕਰਦਾ ਰਿਹਾ, ਇੱਕ ਤੋਂ ਦੋ, ਦੋ ਤੋਂ ਤਿੰਨ, ਚਾਰ, ਪੰਚਮ ਜੇਠ ਵਕਤ ਸਾਂਝਣਾ ਆਇਆ ਔਰ ਕਰਨੀ ਦਾ ਕਰਤਾ ਫਿਰ ਕਰਤਾਰ ਹੈ। ਜਿਸ ਦੀ ਉਡੀਕ, ਉਹ ਜਿਸ ਕੌਣ ਆ? ਮਹਾਰਾਜ ਸ਼ੇਰ ਸਿੰਘ ਧਨਕ ਪ੍ਰਵਾਸੀ akalpurakh maharajshersinghvishnubhagwan, ਜਿਸ ਦੀ ਉਡੀਕ ਦੇ ਵਿੱਚ 21 ਵਾਰ ਨੱਕ ਰਗੜਿਆ। ਕਿਸ ਨੇ ਰਗੜਿਆ? ਸਿੰਘ ਸਾਹਿਬ baba mehtab singh ji ਨੇ ਬਰਕੀ ਦੇ ਵਿੱਚ 21 ਵਾਰ ਨੱਕ ਰਗੜਿਆ ਜ਼ਮੀਨ ਦੇ ਉੱਪਰ, ਜਿਸ ਦੀ ਉਡੀਕ ਰੱਖੀ। ਔਰ ਫਿਰ ਮਤਾ ਕਿਸ ਨਾਲ ਪਕਾਇਆ? ਮਤਾ ਪ੍ਰਭ ਦੇ ਨਾਲ ਪਕਾਈਆ। ਸਿੰਘ ਸਾਹਿਬ baba ਮਹਿਤਾਬ ਸਿੰਘ ਨੇ ਪ੍ਰਭ ਦੇ ਨਾਲ ਮਤਾ ਪਕਾਇਆ, ਉਡੀਕ ਰੱਖੀ ਕਿ ਤੂੰ ਆਉਣਾ ਹੈ। ਉਥੇ ਨਾ ਸਵਾਲ ਰਿਹਾ ਨਾ ਜਵਾਬ, ਫਿਰ ਉਥੇ ਸਵਾਲ ਜਵਾਬ ਕੋਈ ਨਹੀਂ ਰਹਿ ਗਿਆ। ਹਰ ਸੰਗਤ ਜੀ, ਥੋੜਾ ਲੇਖ ਸੀ ਕਿ 21 ਵਾਰ ਨੱਕ ਰਗੜਿਆ ਉਡੀਕ ਦੇ ਵਿੱਚ ਕਿ ਆਉਣਾ ਆ ਪ੍ਰਭੂ ਨੇ।